ਸੋ ਦੋਸਤੋ, ਜਿਸ ਤਰ੍ਹਾਂ ਆਮ ਲੋਕਾਂ ਦੀ ਜਿਹੜੀ ਇੱਕ ਰਾਏ ਆ ਚੱਲਦੀ ਆ ਕਿ ਬਸਪਾ ਦੇ ਜਿਹੜੇ ਸੂਬਾ ਪ੍ਰਧਾਨ ਨੇ, ਉਹ ਨਿਰੰਤਰ ਟਾਈਮ ਟੂ ਟਾਈਮ ਦੂਜੀਆਂ ਪਾਰਟੀਆਂ ਨੂੰ ਉਹ ਜੁਆਇਨ ਕਰਦੇ ਰਹੇ ਨੇ। ਇੱਕ ਰੀਤ ਚੱਲਦੀ ਆ ਰਹੀ ਸੀ ਬਸਪਾ ਦੇ ਨਾਲ। ਸੋ ਇਸੇ ਲੜੀ ਦੇ ਤਹਿਤ ਗੱਲ ਕਰੀਏ, ਪਿਛਲੇ ਦਿਨੀ ਬਸਪਾ ਦੇ ਸੂਬਾ ਪ੍ਰਧਾਨ, ਸਾਬਕਾ ਸੂਬਾ ਪ੍ਰਧਾਨ jasvir_singh ਜੀ ਗੜੀ, ਉਹ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਆ। ਗੱਲਬਾਤ ਕਰਦੇ ਹਾਂ ਆਪਾਂ ਜਿਹੜੇ ਬਸਪਾ ਨਾਲ ਸੰਬੰਧਿਤ ਹੋਰ ਜਿਹੜੇ ਵਰਕਰ ਨੇ ਜਾਂ ਅਹੁਦੇਦਾਰ ਨੇ, ਉਹਨਾਂ ਦਾ ਆਪਣੇ ਕੀ ਕਹਿਣਾ ਇਸ ਜਿਹੜੀ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਪਣੇ ਬਸਪਾ ਨਾਲ ਸੰਬੰਧਿਤ ਜਿਹੜੇ ਸਾਬਕਾ ਪ੍ਰਧਾਨ ਸੀ jasvir_singh ਜੀ ਗੜੀ, ਉਹਨਾਂ ਨੇ ਆਪਣੀ ਪਾਰਟੀ ਨੂੰ ਛੱਡ ਕੇ ਇਹ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਕਿਸ ਤਰ੍ਹਾਂ ਦੇਖਦੇ ਹੋ ਇਸ ਸਟੈਪ ਨੂੰ ਤੁਸੀਂ?
ਸਰ ਇਸ ਤਰ੍ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।
ਜੈ ਭਾਰਤ।
ਮੈਂ ਜੀ ਜਗਪਾਲ ਸਿੰਘ, ਪਿੰਡ ਦੀਵਾ ਮੰਡੇਰ, ਹਲਕਾ ਪਾਇਲ, ਬਾਮਸੇਫ ਦੇ ਪ੍ਰਧਾਨ।
ਹੂੰ ਹੂੰ
ਸਰ, ਜੋ ਜਸਵੀਰ ਗੜੀ ਜੀ ਗਏ ਨੇ, ਉਹਨਾਂ ਵਿੱਚ ਕੁਝ ਕਮੀਆਂ ਲੱਗੀਆਂ ਭੈਣ ਜੀ ਨੂੰ, ਤਾਂ ਉਸ ਦੇ ਕੁਝ ਕਮੀਆਂ ਹੋਣ ਕਰਕੇ ਭੈਣ ਜੀ ਨੂੰ ਉਹਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ।
ਹੂੰ ਹੂੰ ਹੂੰ
ਕਿ ਘਰ ਦੇ ਵਿੱਚ ਪਾਰਟੀ ਦੇ ਵਿੱਚ ਤਾਂ ਹੀ ਕੱਢਦਾ ਜੇ ਬੰਦੇ ਵਿੱਚ ਕੋਈ ਗਲਤੀ ਹੁੰਦੀ।
ਹੂੰ
ਜੋ ਭੈਣ ਜੀ ਨੇ ਫੈਸਲਾ ਲਿਆ, ਅਸੀਂ ਉਹਨੂੰ ਸਿਰ ਮੱਥੇ ਮੰਨਦੇ ਹਾਂ।
ਹੂੰ ਹੂੰ
ਤੇ ਅੱਗੇ ਜੋ ਭੈਣ ਜੀ ਕਿਸੇ ਨੂੰ ਵੀ ਲਾਉਣਗੇ ਪ੍ਰਧਾਨ, ਅਸੀਂ ਉਹਦੇ ਨਾਲ ਸਿਰ ਚੜ੍ਹ ਕੇ ਤਨ ਮਨ ਉਹਦੇ ਨਾਲ ਕੰਮ ਕਰਾਂਗੇ।
ਠੀਕ ਹੈ।
ਤੇ ਦੂਜੀ ਗੱਲ ਹੈ ਕਿ ਜੋ ਡਾਕਟਰ ਅੰਬੇਦਕਰ ਸਾਹਿਬ ਤੋਂ ਜਿਸ ਬੰਦੇ ਨੇ ਵੀ ਪੜ੍ਹਾਈ, ਵੋਟ, ਨੌਕਰੀ ਲਈ ਹੈ, ਤਾਂ ਬੀਬੀਆਂ ਨੇ ਵੀ, ਤਾਂ ਉਹਨਾਂ ਨੂੰ ਡਾਕਟਰ ਅੰਬੇਦਕਰ ਸਾਹਿਬ ਨੂੰ ਯਾਦ ਰੱਖਣਾ ਚਾਹੀਦਾ, ਉਹਦੇ ਮਿਸ਼ਨ ਨਾਲ ਚੱਲਣਾ ਚਾਹੀਦਾ।
ਹੂੰ ਹੂੰ ਹੂੰ
ਚਾਹੇ ਉਹ ਆਪਦੇ ਟਿਕਟਾਂ ਲੈਣ ਦੇ ਮਾਰੇ ਜਾਂ ਆਪਣੀਆਂ ਨੌਕਰੀਆਂ ਲੈਣ ਖਾਤਰ ਦੂਸਰੀਆਂ ਪਾਰਟੀਆਂ 'ਚ ਕੰਮ ਕਰ ਰਹੇ ਨੇ, ਵੋਟ ਵੀ ਦੂਜੀਆਂ ਪਾਰਟੀਆਂ ਦੇ ਰਹੇ ਨੇ, ਨੋਟ ਵੀ ਦੂਜੀਆਂ ਪਾਰਟੀਆਂ ਦੇ ਰਹੇ ਨੇ, ਚਾਹੇ ਉਹ MLA ਸਾਹਿਬਾਨ ਵੀ ਨੇ।
ਹੂੰ ਹੂੰ ਹੂੰ
ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰੂੰ ਵੀ ਕਿ ਡਾਕਟਰ ਅੰਬੇਦਕਰ ਸਾਹਿਬ ਨੂੰ ਯਾਦ ਰੱਖੋ ਕਿ ਧਰਮਰਾਜ ਕੋਲ ਤਾਂ ਲੇਖਾ ਦੇਣਾ ਪੈਣਾ ਜਾ ਕੇ ਇਕੱਲੀ ਜਾਨ ਨਹੀਂ।
ਹੂੰ ਹੂੰ
ਇੱਥੇ ਜੋ ਜ਼ਮੀਨ ਮਾਲਕ ਦੋਨੇ ਨੌਕਰੀ ਕਰਦੇ ਨੇ, ਉਹਨਾਂ ਦੋਨਾਂ ਨੂੰ ਲੇਖਾ ਦੇਣਾ ਪਊ।
ਹੂੰ ਬਿਲਕੁਲ।
ਕਿਉਂਕਿ ਬਹੁਜਨ ਸਮਾਜ ਪਾਰਟੀ ਨੇ ਵੀ ਜੋ ਅੱਜ ਤੱਕ 32 ਬੰਦੇ ਜੋ ਸਾਡੇ ਵੀਰ ਕਤਲ ਕੀਤੇ ਨੇ, ਅਸੀਂ ਉਹਨਾਂ ਦਾ ਵੀ ਲੇਖਾ ਜੋਖਾ ਲਵਾਂਗੇ।
ਹੂੰ
ਉਹਨਾਂ ਦਾ ਵੀ ਸਾਡੇ ਕੋਲ ਲਿਸਟਾਂ ਬਣੀਆਂ ਹੋਈਆਂ ਹਨ। ਉਹ ਕਿਤੇ ਇਹ ਨਾ ਸੋਚਣ ਵੀ ਅਸੀਂ ਬਚੇ ਹੋਏ ਹਾਂ।
ਠੀਕ ਹੂੰ
ਤਾਂ ਜੋ ਵੀ ਕੋਈ ਬਹੁਜਨ ਸਮਾਜ ਪਾਰਟੀ ਦੇ ਉੱਤੇ ਜ਼ੁਲਮ ਕਰੂਗਾ, ਉਹਦਾ ਬਦਲਾ ਉਸ ਤਰ੍ਹਾਂ ਹੀ ਲਿਆ ਜਾਊਗਾ।
ਠੀਕ ਹੈ।
ਤੇ ਅੱਗੇ ਅਸੀਂ ਬਹੁਜਨ ਸਮਾਜ ਪਾਰਟੀ ਨੇ ਮਨ ਤਨ ਨਾਲ, ਸਾਡੇ ਬੱਚੇ ਵੀ ਹਾਜ਼ਰ ਹਨ, ਜਿੰਨਾ ਚਿਰ ਸਾਡੀ ਜਾਨ ਹੈ, ਮਨ ਤਨ, ਮੈਂ ਜ਼ਿੰਦਗੀ 'ਚ ਪੈਸੇ ਨਹੀਂ ਜੋੜੇ ਜੀ, ਸਿਰਫ 2000 ਜੀਪੀ ਫੰਡ ਜਮ੍ਹਾਂ ਕਰਾਇਆ, ਬਾਕੀ ਸਭ ਪਾਰਟੀ 'ਚ ਲਾਇਆ।
ਠੀਕ ਹੈ। ਹੂੰ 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 ਅੱਛਾ, ਜਿਸ ਤਰ੍ਹਾਂ ਕੋਈ, ਚਲੋ ਇਸ ਤੋਂ ਬਾਅਦ ਕੋਈ ਵੀ ਪਾਰਟੀ ਜਦੋਂ ਨਵਾਂ ਪ੍ਰਧਾਨ ਲਾਊਗੀ, ਉਹਦੇ ਨਾਲ ਫਿਰ ਤੁਹਾਡਾ ਉਹਦੇ ਸੰਬੰਧੀ ਕੀ ਵਿਚਾਰ ਨੇ?
ਉਹਦੇ ਵਿਚਾਰੇ ਜੋ ਵੀ ਭੈਣ ਜੀ ਲਾਉਣਗੇ, ਅਸੀਂ ਉਹਦੇ ਨਾਲ ਪੂਰਾ ਮਨ ਤਨ ਨਾਲ ਕੰਮ ਕਰਾਂਗੇ ਜੀ, ਦਿਨ ਰਾਤ।
ਹੂੰ ਠੀਕ ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਧੰਨਵਾਦ।
ਅੱਗੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕੀ ਫਤਿਹ। ਜੈ ਭਾਰਤ।
ਪ੍ਰਧਾਨ ਵੀ ਹੋ, ਜਿਸ ਤਰ੍ਹਾਂ ਆਪਣੇ ਸਾਬਕਾ ਪ੍ਰਧਾਨ ਬਸਪਾ ਆਪਣੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਇਹ ਕਿਵੇਂ ਦੇਖਦੇ ਹੋ ਤੁਸੀਂ ਉਹਨਾਂ ਦੀ ਜੁਆਇਨਿੰਗ ਨੂੰ? ਜਿਸ ਤਰ੍ਹਾਂ ਚਲੋ ਉਹਨਾਂ ਨੇ ਆਪਣੇ ਉਹਨਾਂ ਦੀ ਇੱਕ ਅਸੀਂ ਇੰਟਰਵਿਊ ਵੀ ਸੁਣੀ ਸੀ ਕਿ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਕਾਇਦਾ ਉਹਨਾਂ ਨੂੰ ਕੱਢਿਆ ਗਿਆ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਐਜ਼ ਏ ਇੱਕ ਬਸਪਾ ਵਰਕਰ, ਐਜ਼ ਏ ਹਲਕਾ ਪ੍ਰਧਾਨ, ਹੁਣ ਤੁਹਾਡੇ ਕੀ ਵਿਊ ਨੇ, ਤੁਸੀਂ ਤੁਹਾਡੀ ਕੀ ਸੋਚ ਕਹਿੰਦੀ ਆ?
ਦੇਖੋ ਜੀ, ਮੇਰੀ ਸੋਚ ਤਾਂ ਇਹ ਕਹਿੰਦੀ ਆ ਵੀ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀ ਵੀ ਜੋ ਪਾਰਟੀ ਨਾਲ ਜਿੰਨਾ ਕੁ ਕੰਮ ਕਰਦਾ, ਪਾਰਟੀ ਦੇ ਸਮਰਪਿਤ ਹੋ ਕੇ ਮਿਸ਼ਨ ਲਈ ਕੰਮ ਕਰਦਾ, ਜਿਹੜਾ ਮਿਸ਼ਨ ਦਾ ਪੱਕਾ ਪਹਿਰੇਦਾਰ ਆ ਉਹ ਤਾਂ ਮਿਸ਼ਨ ਨਾਲ ਵਧਿਆ ਰਹੂਗਾ।
ਹਾਂਜੀ।
ਜੇ ਜਿਹੜਾ ਪਾਰਟੀ ਨੂੰ ਛੱਡ ਕੇ, ਮਿਸ਼ਨ ਨੂੰ ਛੱਡ ਕੇ ਕਿਸੇ ਦੂਸਰੀ ਪਾਰਟੀ ਵਿੱਚ ਜਾਂਦਾ, ਵੀ ਉਹਦੀ ਤਾਂ ਗੱਲ ਕਰਨੀ ਜ਼ਿਆਦਾ ਜ਼ਰੂਰੀ ਨਾ ਸਮਝਿਆ, ਕਿਉਂਕਿ ਉਹ ਮਿਸ਼ਨ ਨੂੰ ਛੱਡ ਕੇ ਉਹ ਚਲਾ ਗਿਆ ਤੇ ਉਸ ਨੂੰ ਮੁਬਾਰਕਬਾਦ ਵੀ ਆ ਜਿਹੜਾ ਵੀ ਕਿਸੇ ਕਿਉਂਕਿ ਤੁਹਾਡਾ ਹੱਕ ਆ, ਤੁਸੀਂ ਕਿਸੇ ਵੀ ਪਾਰਟੀ ਨੂੰ ਜੁਆਇਨ ਕਰ ਸਕਦੇ ਹੋ, ਇਹ ਤੁਹਾਡਾ ਆਪਣਾ ਨਿੱਜੀ ਫੈਸਲਾ।
ਹਾਂਜੀ।
ਇਹਦੇ ਵਿੱਚ ਆਪਾਂ ਤਾਂ ਜੋ ਉਹਨਾਂ ਨੂੰ ਮਨਜ਼ੂਰ ਆ, ਉਹਨੇ ਮਨ ਨੂੰ ਭਾਇਆ, ਉਹ ਚਲੇ ਗਏ ਉੱਥੇ। ਤੇ ਸਾਨੂੰ ਤਾਂ, ਅਸੀਂ ਤਾਂ ਪਾਰਟੀ ਦੇ ਨਾਲ ਆ, ਪਾਰਟੀ ਜਿੱਥੇ ਸਾਨੂੰ ਬਿਠਾਊਗੀ, ਜਿੱਥੇ ਜੋ ਹੁਕਮ ਹੋਊਗਾ ਪਾਰਟੀ ਦਾ ਸਿਰ ਮੱਥੇ ਸਾਡੇ ਲਈ।
ਅੱਛਾ, ਜਿਸ ਤਰ੍ਹਾਂ ਚਲੋ ਤੁਹਾਡੇ ਤੁਸੀਂ ਹਲਕੇ ਦੇ ਆਪਣੇ ਪ੍ਰਧਾਨ ਵੀ ਹੋ, ਵਰਕਰਾਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਤੁਹਾਨੂੰ ਵਰਕਰਾਂ ਦਾ ਕੀ ਰੁਝਾਨ ਆ ਇਸ ਤੋਂ ਬਾਅਦ?
ਵਰਕਰਾਂ ਦਾ ਦੇਖੋ, ਮੈਨੂੰ ਮੇਰੇ ਹਲਕੇ ਦੇ ਵਿੱਚੋਂ ਤਕਰੀਬਨ ਮੈਨੂੰ ਕਾਫੀ ਫੋਨ, 60 ਤੋਂ 70 ਫੋਨ ਆਏ ਹੋਣੇ ਆ। ਤੇ ਮੈਨੂੰ ਹਲਕੇ ਦੇ ਵਿੱਚੋਂ ਬਿਲਕੁਲ ਆ ਰਹੀ ਹੈ ਜੀ, ਆ ਰਹੀ ਹੈ ਜੀ।
ਹੈਲੋ, ਆਵਾਜ਼ ਆ ਰਹੀ ਹੈ ਜੀ?
ਵਰਕਰਾਂ ਦੇ ਵਿੱਚੋਂ, ਹਲਕੇ ਵਿੱਚੋਂ 60 ਤੋਂ 70 ਫੋਨ ਆਏ ਨੇ ਮੈਨੂੰ। ਕਿਸੇ ਨੇ ਵੀ ਅਜਿਹਾ ਕੋਈ ਹਰੇਕ ਨੇ ਇਦਾਂ ਹੀ ਕਿਹਾ ਵੀ ਆਪਾਂ ਪਾਰਟੀ ਨੂੰ ਹੋਰ ਵੀ ਮਜ਼ਬੂਤ ਕਰਨਾ, ਜੇ ਕੋਈ ਕਮੀ ਪੇਸ਼ੀ ਰਹਿ ਗਈ, ਕਿਸੇ ਨੂੰ ਲੱਗਦਾ ਹੋਵੇ ਸ਼ਾਇਦ ਪਾਰਟੀ ਵੀ ਹਲਕਾ ਸਾਡੇ ਕਰਕੇ ਹੀ ਚੱਲਦਾ ਸੀਗਾ, ਵੀ ਪਾਰਟੀ ਨੂੰ, ਹਲਕੇ ਨੂੰ ਅਸੀਂ ਉਹ ਮਜ਼ਬੂਤ ਕੀਤਾ, ਪਰ ਪਤਾ ਪ੍ਰਧਾਨ ਜੀ ਆਪਾਂ ਹਲਕੇ ਨੂੰ ਹੋਰ ਵੀ ਮਜ਼ਬੂਤ ਕਰਨਾ, ਹੋਰ ਵੀ ਮਜ਼ਬੂਤ ਕਰਨਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਇਹ ਤਾਂ ਮਿਸ਼ਨ ਕਾਫੀ ਲੰਬੇ ਸਮੇਂ ਤੋਂ ਚੱਲਦਾ ਤਾਂ ਚੱਲਦਾ ਹੀ ਰਹਿਣਾ ਹੀ ਹੈ। ਤਾਂ ਸਾਡੇ ਗੁਰੂਆਂ ਰਹਿਬਰਾਂ ਦਾ ਮਿਸ਼ਨ ਆ, ਇਹ ਪਾਰਟੀ ਨਹੀਂ। ਜਿਨ੍ਹਾਂ ਨੂੰ ਕੁਰਸੀ ਦੀ ਜ਼ਿਆਦਾ ਕਾਹਲੀ ਹੁੰਦੀ ਆ, ਉਹ ਤਾਂ ਫਿਰ ਕਿਤੇ ਵੀ ਜਾ ਸਕਦੇ ਆ, ਉਹਨਾਂ ਨੂੰ ਕੋਈ ਉਹਨਾਂ ਨੂੰ ਜਾਣਦੇ ਆ, ਉਹਨਾਂ ਨੂੰ ਜੀ ਆਇਆਂ, ਉਹਨਾਂ ਦਾ ਸਵਾਗਤ ਵੀ ਭਾਈ ਕਰਦੀ ਆ।
ਹਾਂਜੀ।
ਤੇ ਸਾਡੇ ਪਾਰਟੀ ਦੇ ਵਰਕਰਾਂ ਦੇ ਵਿੱਚ ਤਾਂ ਉਤਸ਼ਾਹ ਭਾਈ, ਉਹ ਕਹਿੰਦੇ ਪਾਰਟੀ ਲਈ ਅਸੀਂ ਤਾਂ ਕੰਮ ਕਰਨਾ, ਮਿਸ਼ਨ ਦੇ ਲਈ ਕੰਮ ਕਰਨਾ, ਕੋਈ ਜਿੱਥੇ ਮਰਜ਼ੀ ਜਾਵੇ ਸਾਡੇ ਲਈ ਉਹਨਾਂ ਦੇ ਵਿੱਚੋਂ ਮੂੰਹ ਦੇ ਲਈ ਸਾਨੂੰ ਨਾਂ ਵੀ ਨਹੀਂ ਉਹਦਾ, ਸਾਡੇ ਸ਼ਬਦ ਮੂੰਹ ਸਭ ਉਹਨਾਂ ਲਈ ਸ਼ਬਦ ਨਹੀਂ ਸਾਡੇ ਕੋਲ ਕੋਈ ਵੀ ਹੈਗੇ, ਸਾਡੇ ਲਈ ਸ਼ਬਦ ਖਤਮ ਨੇ ਉਹਨਾਂ ਜੋਗੇ ਵੀ ਅਸੀਂ ਆਪਣੇ ਮੂੰਹਾਂ ਤੇ ਨਾਂ ਵੀ ਲਈਏ ਉਹਨਾਂ ਦਾ, ਵੀ ਉਹਨਾਂ ਨੂੰ ਅਸੀਂ ਪ੍ਰਮੋਟ ਕਰੀਏ। ਸਾਡਾ
ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਗੜੀ ਸਾਹਿਬ ਨੇ ਕਿਹਾ ਕਿ ਉਹਨਾਂ ਨੇ ਬਹੁਤ ਮਿਹਨਤ ਵੀ ਕੀਤੀ ਆ, ਪਿਛਲੇ 2-3 ਮਹੀਨਿਆਂ ਤੋਂ ਪਾਰਟੀ ਦੇ ਨਹੀਂ ਰਹੀ ਹੈ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਕਹਿੰਦੇ ਵੀ 1 ਲੱਖ ਤੇ ਜਿਵੇਂ ਆਪਾਂ ਕਹਿ ਦਈਏ ਕਿ ਪਾਰਟੀ ਚੋਂ ਕੱਢ ਦਿੱਤਾ ਗਿਆ।
ਦੇਖੋ, ਪਾਰਟੀ ਨੇ ਜਦੋਂ ਲਗਾਇਆ, ਜਦ ਨੂੰ ਸਾਨੂੰ ਪੁੱਛਿਆ ਵੀ ਅਸੀਂ ਇਹਨਾਂ ਨੂੰ ਪ੍ਰਧਾਨ ਲਾ ਰਹੇ ਹਾਂ, ਪਾਰਟੀ ਦਾ ਫੈਸਲਾ ਸੀ, ਅਸੀਂ ਸਿਰ ਮੱਥੇ ਮੰਨਿਆ। ਜਦੋਂ ਪਾਰਟੀ ਦੇ ਪ੍ਰਧਾਨ ਸੀ, ਅਸੀਂ ਉਹਨਾਂ ਨਾਲ ਖਿੜੇ ਮੱਥੇ ਚੱਲੇ ਹਾਂ। ਜੋ ਉਹਨਾਂ ਨੇ ਹੁਕਮ ਲਾਇਆ ਪਾਰਟੀ ਦੇ ਪ੍ਰਧਾਨ ਅਹੁਦੇ ਦੇ ਉੱਤੇ, ਅਸੀਂ ਖਿੜੇ ਮੱਥੇ ਪ੍ਰਵਾਨ ਕੀਤਾ। ਜੋ ਜੋ ਉਹਨਾਂ ਨੇ ਕਿਹਾ, ਉਸੇ ਉਸੇ ਤਰੀਕੇ ਨਾਲ ਅਸੀਂ ਆਪਣੀਆਂ ਸੇਵਾਵਾਂ, ਆਪਣੇ ਮਿਸ਼ਨ ਦੇ ਲਈ ਕੰਮ ਸਮਰਪਿਤ ਹੋ ਕੇ ਸੇਵਾ ਕਰਦੇ ਰਹੇ। ਹੁਣ ਪਾਰਟੀ ਦਾ ਉਦੇਸ਼ ਆ ਗਿਆ, ਜੋ ਪਾਰਟੀ ਨੇ ਉਦੇਸ਼ ਦੇ ਦਿੱਤਾ, ਅਸੀਂ ਪਾਰਟੀ ਦੇ ਹੁਕਮ ਦੇ ਨਾਲ ਆ। ਜਿੰਨਾ ਚਿਰ ਉਹ ਪਾਰਟੀ, ਜਦੋਂ ਸਾਨੂੰ ਪੁੱਛ ਕੇ ਪਾਰਟੀ ਨੇ ਉਹਨਾਂ ਨੂੰ ਪ੍ਰਧਾਨ ਨਹੀਂ ਲਾਇਆ। ਦੇਖੋ, ਇੱਕ ਵੱਡੀ ਪੂਰੇ ਸੂਬੇ ਦਾ ਪ੍ਰਧਾਨ ਬਣਾਉਣਾ ਤੇ ਭੈਣ ਕੁਮਾਰੀ ਮਾਇਆਵਤੀ ਬੜੇ ਸੂਝਵਾਨ ਨੇ, ਉਹਨਾਂ ਦੀ ਇੱਕ ਬੋਲ ਤੇ ਪੂਰਾ ਹਿੰਦੁਸਤਾਨ ਹਿੱਲ ਜਾਂਦਾ।
ਠੀਕ ਹੈ।
ਤੁਸੀਂ ਪਿੱਛੇ ਦੇਖਿਆ ਹੀ ਆ ਵੀ ਜਦੋਂ ਅਮਿਤ ਸ਼ਾਹ ਜੀ ਨੇ ਅੰਬੇਦਕਰ ਜੀ ਦੀ ਗਲਤ ਸ਼ਬਦ ਵਰਤੇ ਦੇ ਵਿੱਚ, ਤਾਂ ਭੈਣ ਜੀ ਦੇ ਕਹਿਣ ਦੇ ਉੱਤੇ ਪੂਰਾ ਦੇਸ਼ ਸੜਕਾਂ ਤੇ ਆ ਗਿਆ ਸੀਗਾ।
ਠੀਕ ਹੈ ਜੀ।
ਤੇ ਉਸੇ ਤਰ੍ਹਾਂ ਜਿਵੇਂ ਭੈਣ ਜੀ ਨੂੰ ਠੀਕ ਲੱਗਿਆ ਵੀ ਇਹ ਭਾਈ ਜੀ ਪ੍ਰਧਾਨ ਨੂੰ ਲਾਹੁਣਾ, ਉਹਨਾਂ 'ਚ ਕੋਈ ਕਮੀ ਪੇਸ਼ੀ ਲੱਗੀ ਹੋਊ ਉਹਨਾਂ ਨੂੰ, ਕਿਉਂਕਿ ਸਾਡੇ ਨਾਲੋਂ ਦੂਰ ਅੰਦੇਸ਼ੀ ਨੇ, ਬੜੀ ਸੋਚ ਦੇ ਮਾਲਕ ਨੇ, ਬੜਾ ਉਹਨਾਂ ਨੇ ਮਿਹਨਤ ਕੀਤੀ ਇੱਥੇ ਤੱਕ ਪਹੁੰਚਣ ਦੇ ਲਈ।
ਠੀਕ ਹੈ।
ਉਹਨਾਂ ਦਾ ਹੁਕਮ ਸਾਨੂੰ ਸਿਰ ਮੱਥੇ ਪ੍ਰਵਾਨ ਆ।
ਠੀਕ ਹੈ, ਠੀਕ ਹੈ। ਚਲੋ ਕੁਲਵਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਸੋ ਇਸ ਵਕਤ ਸਾਡੇ ਦਰਮਿਆਨ ਗੱਲ ਕਰੀਏ ਆਪਾਂ ਹਲਕਾ ਪੈਲ ਤੋਂ ਹੀ ਬਸਪਾ ਦੇ ਜਿਹੜੇ ਸੀਨੀਅਰ ਜਿਹੜੇ ਆਪਣੇ ਅਹੁਦੇਦਾਰ ਨੇ, ਉਹ ਮੌਜੂਦ ਨੇ, ਜਗਦੀਪ ਸਿੰਘ ਜੀ ਸਿਰਥਲਾ। ਗੱਲਬਾਤ ਕਰਦੇ ਹਾਂ। ਜਗਦੀਪ ਸਿੰਘ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪਿਛਲੇ ਦਿਨੀ ਆਪਣੇ ਬਸਪਾ ਦੇ ਜਿਹੜੇ ਸਾਬਕਾ ਸੂਬਾ ਪ੍ਰਧਾਨ ਸੀਗੇ jasvir_singh_garhi, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਇਹ ਇੱਕ ਵਰਕਰ ਹੋਣ ਦੇ ਨਾਤੇ, ਇੱਕ ਅਹੁਦੇਦਾਰ ਦੇ ਹੋਣ ਦੇ ਨਾਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ jasvir_singh_garhi ਉਹਨਾਂ ਨੇ ਵੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ, ਉਹਨਾਂ ਨਾਲ ਕਾਫੀ ਜ਼ਿਆਦਾ ਜਿਹੜੀ ਆਪਣੀ ਪਾਰਟੀ ਸੀ ਉਹਨਾਂ ਨਾਲ ਵਿਵਹਾਰ ਵੀ ਦੁਰਵਿਵਹਾਰ ਕੀਤਾ ਗਿਆ। ਇਹ ਕਿਵੇਂ ਦੇਖਦੇ ਹੋ ਤੁਸੀਂ ਇਸ ਸਾਰੇ ਘਟਨਾਕ੍ਰਮ ਨੂੰ?
ਪਹਿਲਾਂ ਤਾਂ ਲਖਵਿੰਦਰ ਸਾਹਿਬ ਜੀ, ਤੁਹਾਡਾ Pind Punjabi Channel ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਔਰ ਦੇਸ਼ ਵਿਦੇਸ਼ ਵਿੱਚ ਮੇਰੇ ਦੋਸਤ ਮਿੱਤਰ ਵਸਦੇ ਜਿੰਨੇ ਵੀ, ਸਾਰਿਆਂ ਨੂੰ 2025 ਦੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਔਰ ਮਾਲਕ ਅੱਗੇ ਅਰਦਾਸ ਕਰਦਾ ਕਿ ਸਾਡੇ ਦੋਸਤ ਮਿੱਤਰ ਚੜ੍ਹਦੀ ਕਲਾ 'ਚ ਰਹਿਣ ਔਰ ਬੁਲੰਦੀਆਂ ਨੂੰ ਛੂਹਣ। ਬਾਕੀ ਗੱਲ ਸਟੇਟ ਪ੍ਰਧਾਨ ਜਿਹੜੇ ਮਾਨਯੋਗ ਗੜੀ ਸਾਹਿਬ ਜੀ ਪਾਰਟੀ ਚੋਂ ਕੱਢੇ ਨੇ ਭੈਣ ਜੀ ਨੇ, ਉਹਨਾਂ ਦੇ ਵਿੱਚ ਕੁਝ ਕਮੀਆਂ ਦਿਖੀਆਂ ਨੇ ਭੈਣ ਜੀ ਨੂੰ, ਜੋ ਸਾਡੇ ਬਹੁਜਨ ਸਮਾਜ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਆਫ ਇੰਡੀਆ, ਬਹੁਤ ਹੀ ਸਤਿਕਾਰਯੋਗ, ਭਾਰਤ ਦੇ ਲੱਖਾਂ ਕੀ ਕਰੋੜਾਂ ਲੋਕਾਂ ਦੇ ਦਿਲਾਂ ਦੀ ਧੜਕਣ ਭੈਣ ਕੁਮਾਰੀ ਮਾਇਆਵਤੀ ਜੀ ਨੇ, ਉਹਨਾਂ ਨੇ ਜੋ ਫੈਸਲਾ ਲਿਆ ਕੁਝ ਸੋਚ ਵਿਚਾਰ ਤੋਂ ਬਾਅਦ ਹੀ ਲਿਆ, ਕਿਉਂਕਿ ਵੱਖੋ ਵੱਖਰੇ ਲੋਕਾਂ ਨਾਲ ਰਾਬਤਾ ਕਰਕੇ ਇੰਟੈਲੀਜੈਂਸ ਦੀ ਰਿਪੋਰਟ ਸੀ ਸਾਡੀ ਬਹੁਜਨ ਸਮਾਜ ਪਾਰਟੀ ਦੀ, ਤਾਂ ਉਹ ਸੋਚ ਵਿਚਾਰ ਤੋਂ ਬਾਅਦ ਹੀ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ। ਕੁਝ ਕਮੀਆਂ ਕਾਰਨ ਕੱਢਿਆ ਗਿਆ, ਇਦਾਂ ਨਹੀਂ ਕੋਈ ਫੈਸਲਾ ਹੋਇਆ ਗਲਤ, ਤੇ ਬਹੁਤ ਹੀ ਸੋਚ ਵਿਚਾਰ ਤੋਂ ਬਾਅਦ ਫੈਸਲਾ ਲਿਆ ਭੈਣ ਜੀ ਨੇ।
ਠੀਕ ਹੈ। ਅੱਛਾ, ਤੁਸੀਂ ਹੁਣ ਕਿਸ ਤਰ੍ਹਾਂ ਦੇਖਦੇ ਹੋ ਆਪਣੇ, ਕਿਉਂਕਿ ਤੁਸੀਂ ਵੀ ਲੰਬੇ ਸਮੇਂ ਤੋਂ ਆਪਣੇ ਪਾਰਟੀ ਦੇ ਨਾਲ ਜੁੜੇ ਹੋਏ ਸੀਗੇ, ਕੋਈ ਨਵਾਂ ਪ੍ਰਧਾਨ ਵੀ ਪਾਰਟੀ ਲਗਾਊਗੀ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨ ਨੇ ਜਾਂ ਜਿਹੜਾ ਨਵਾਂ ਪ੍ਰਧਾਨ ਕੋਈ ਵੀ ਲੱਗੂਗਾ, ਇਹ ਆਪਣੇ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਆਪਣੇ ਹਲਕੇ ਦੇ?
ਮੈਂ ਹਲਕੇ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ, ਹਲਕਾ ਪਾਇਲ ਦਾ ਔਰ ਜ਼ਿਲ੍ਹੇ ਦਾ ਸਕੱਤਰ ਹੋਣ ਦੇ ਨਾਤੇ, ਜਿੰਨਾ ਵੀ ਮੇਰੇ ਹਲਕੇ ਦੇ ਵਿੱਚ ਨੇ ਮੇਰੇ ਦੋਸਤ ਮਿੱਤਰ, ਸਾਕ ਸੰਬੰਧੀ ਔਰ ਮੇਰਾ ਬਹੁਤ ਵੱਡਾ ਪਰਿਵਾਰ ਆ ਹਲਕਾ ਪਾਇਲ ਦੇ ਵਿੱਚ, ਜਿਹੜੇ ਨਾਲ ਮਤਲਬ ਮੈਨੂੰ ਪਿਆਰ ਸਤਿਕਾਰ ਦਿੰਦੇ, ਮਾਣ ਦੇ ਰਹੇ ਆ। ਤੇ ਭੈਣ ਜੀ ਨੇ ਗੜ੍ਹੀ ਸਾਹਿਬ ਤੋਂ ਜਦੋਂ ਕੱਢਣ ਤੋਂ ਬਾਅਦ ਹੀ ਕੁਝ ਹੀ ਸਮੇਂ ਦੇ ਵਿੱਚ ਹੀ ਰਾਜ ਸਭਾ ਮੈਂਬਰ ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਜਿਹੜੇ ਰਾਜ ਸਭਾ ਮੈਂਬਰ ਰਹੇ ਨੇ ਕਾਫੀ ਸਮਾਂ, ਔਰ ਉਹਨਾਂ ਨੂੰ ਭੈਣ ਜੀ ਨੇ ਬਕਾਇਦਾ ਪੰਜਾਬ ਦਾ ਇਸ ਟਾਈਮ ਪ੍ਰਧਾਨ ਲਗਾ ਦਿੱਤਾ ਗਿਆ। ਦਾਸ ਕੋਲੋਂ ਲੁਧਿਆਣੇ ਮੇਰੇ ਗ੍ਰਹਿ ਵਿਖੇ ਆਏ ਸੀ ਤਕਰੀਬਨ ਪਿਛਲੇ ਹਫ਼ਤੇ, ਤੇ ਉੱਥੇ ਬਹੁਤ ਹੀ ਅਸੀਂ ਬਰੀਕੀ ਨਾਲ ਪੰਜਾਬ ਦਾ ਕਿੱਥੇ ਕਿੱਥੇ ਕਮੀਆਂ ਨੇ, ਕਿੱਥੇ ਕਿੱਥੇ ਸਾਡੇ ਟਕਸਾਲੀ ਵਰਕਰ ਨੇ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਮੇਰੀ ਡਿਊਟੀ ਲਾਈ ਵੀ ਜਗਦੀਪ ਸਿੰਘ, ਤੁਸੀਂ ਹਲਕਾ ਪਾਇਲ ਨੂੰ ਕਵਰ ਕਰਨਾ, ਆਪਣੀ ਟੀਮ ਨੂੰ ਨਾਲ ਰੱਖਣਾ, ਹਰੇਕ ਨੂੰ ਮਾਣ ਸਤਿਕਾਰ ਦੇਣਾ। ਤੇ ਅਸੀਂ ਤਕਰੀਬਨ ਨਵੇਂ ਸਾਲ ਤੋਂ 1 ਜਨਵਰੀ 2025 ਤੋਂ ਹੀ ਪਿੰਡ ਪਿੰਡ ਜਾਣ ਦੀ ਅਸੀਂ ਤਿਆਰੀ ਕਰ ਲਈ। ਤਕਰੀਬਨ ਮੈਂ 2 ਦਿਨਾਂ 'ਚ 15 ਕੁ ਪਿੰਡ ਕਵਰ ਕਰ ਚੁੱਕਿਆ। ਬਹੁਤ ਵੱਡਾ ਰਿਸਪਾਂਸ ਮਿਲਦਾ। ਜਿਹੜੇ ਕੁਝ ਸਾਥੀ ਸਾਡੇ ਨਾਰਾਜ਼ ਸੀਗੇ, ਉਦਾਸ ਸੀ, ਉਹ ਮਾਨਯੋਗ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਦੀ ਰਹਿਨੁਮਾਈ ਹੇਠ ਤਿਆਰ ਨੇ ਔਰ ਆਉਣ ਵਾਲੀ ਇਲੈਕਸ਼ਨ ਵਾਲੀ ਵਿਧਾਨ ਸਭਾ ਦੀ 27 ਦੀ, ਉਹ ਲਈ ਅਸੀਂ ਅੱਜ ਤੋਂ ਹੀ ਤਿਆਰੀ ਕਰ ਰਹੇ ਹਾਂ, ਕਿਉਂਕਿ ਸਮਾਂ ਸਾਡੇ ਕੋਲ ਕਾਫੀ, ਸਾਲ ਡੇਢ ਸਾਲ ਪਿਆ। ਔਰ ਪੰਜਾਬ ਦਾ ਮੁੱਖ ਮੰਤਰੀ ਅਸੀਂ ਸਤਿਕਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ ਔਰ ਵਿਧਾਨ ਸਭਾ ਦੇ ਵਿੱਚ ਅਸੀਂ ਆਪਣੀ ਤਿਆਰੀ ਕਰਕੇ ਐਮਐਲਏ ਬਣਾ ਕੇ ਭੇਜਾਂਗੇ। ਲੋਕਾਂ ਦਾ ਬਹੁਤ ਵਧੀਆ ਰਿਸਪਾਂਸ ਹੈ ਸਾਨੂੰ।
ਠੀਕ ਹੈ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਆਪਣਾ ਵਿਊ ਦੇਣ ਲਈ, ਗੱਲਬਾਤ ਕਰਨ ਦੇ ਲਈ।
Thank you.